ਬਲੈਕ ਮਾਰਚ ਪੂਰੇ ਪੰਜਾਬ ਰੋਟਾ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮਾਹੌਲ ਹੈ ਬਠਿੰਡਾ ਦਾ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਚੋਣ ਦੀਆਂ ਡੇਟਸ ਨੇ ਬਠਿੰਡਾ ਲੋਕ ਸਭਾ ਹਲਕੇ ਲਈ ਅਨਾਊਂਸ ਹੋ ਚੁੱਕੀਆਂ ਨੇ ਤੇ ਉਹਦੇ ਬਦਾਰ ਹੀ ਐਜ਼ ਅ ਕੰਫੀਡੈਂਸ ਬਿਲਡਿੰਗ ਮੇਜਰ ਦੇ ਤੌਰ ਦੇ ਉੱਤੇ ਇੱਕ ਬਲੈਕ ਮਾਰਚ ਕੱਢਿਆ ਜਾ ਰਿਹਾ ਜਿਸ ਦੇ ਰਾਹੀਂ ਅਸੀਂ ਲੋਕਾਂ 'ਚ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਰੇ ਸੁਰੱਖਿਤ ਹੋ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਤੁਹਾਡੇ ਉੱਤੇ ਜੇ ਬੰਦਾ ਹੈਗਾ ਤਾਂ ਤੈਨੂੰ ਸਾਨੂੰ ਸੰਪਰਕ ਕਰੋ ਤੇ VOTING ਜਿਹੜੀ ਹੈਗੀ ਉਹ ਆਪਣੇ ਬਿਨਾਂ ਕਿਸੇ ਦਬਾਅ ਤੋਂ ਬਿਨਾਂ ਕਿਸੇ ਡਰ ਤੋਂ ਤੇ ਬਿਨਾ ਕਿਸੇ ਭੈ ਤੋਂ VOTING ਦਾ ਇੱਕ ਸਨੇਹਾ ਲੈ ਕੇ ਅਸੀਂ ਇਹ ਫਲੈਗ ਮਾਰਚ ਕਰ ਰਹੇ ਹਾਂ ਤੇ ਇਸ ਤਰ੍ਹਾਂ ਦੇ ਨਾਲ ਅਸੀਂ ਉਹਨਾਂ ਸ਼ਰਾਰਤੀ ਇਨਸਾਨਾਂ ਨੂੰ ਵੀ ਸਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਉੱਤੇ ਸਾਡੀ ਬੜੀ ਪਿਆਣੀ ਅੱਖ ਹੈ ਜੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਕਰਦਾ ਹੈ ਤਾਂ ਪੁਲਿਸ ਦੇ ਥਰੂ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਫਲੈਗ ਮਾਰਚ ਬਠਿੰਡਾ ਇੱਕੋ ਸ਼ਹਿਰ ਤੋਂ ਸ਼ੁਰੂ ਹੋ ਕੇ ਹਰ ਹਰ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਸਾਡੀ ਦਬਿਸ਼ ਜਿਹੜੀ ਹੈ ਉਹ ਆਪਰ ਬਣੀ ਰਹੂਗੀ ਤੇ ਜਿੱਦਾਂ ਮੈਂ ਤੇ ਐਸਐਸਪੀ ਸਾਹਿਬ ਬਟਿੰਡਾ ਸ਼ਹਿਰ ਦੇ ਵਿੱਚ ਇਹ ਫਲੈਗ ਮਾਰਚ ਕਰ ਰਹੇ ਆ ਇਸ ਤਰ੍ਹਾਂ ਰਿਸਪੈਕਟਿਵ ਐਸਡੀਐਮ ਜਿਹੜੇ ਨੇ ਉਹ ਆਪਣੀਆਂ ਤਹਿਸੀਲਾਂ ਤਸੀਲਪੱਦਰ ਦੇ ਉੱਤੇ ਵੀ ਜਾ ਕੇ ਇਹ ਫਲੈਗ ਮਾਰਚ ਆਪ ਦਾ ਕੈਰੀ ਆਫ ਕਰ ਰਹੇ ਸਰ ਇਹ ਬਾਰਡਰ ਏਰੀਆ ਹੈ ਇਹਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ ਕਿਉਂਕਿ ਨਾਲ ਗੋਡੀ ਸੋਕੇ ਨਾਲ ਲੱਗਿਆ ਹਰਿਆਣਾ ਰਾਜ ਕਿਨਾਰੇ ਬਿਲਕੁਲ ਜੀ ਤੁਹਾਡਾ ਬੜਾ ਵੈਲਿਡ ਪੁਆਇੰਟ ਹੈ ਬਾਰਡਰ ਡਿਸਟ੍ਰਿਕਟ ਹੋਣ ਦੇ ਬਤੌਰ ਅਸੀਂ ਜਿਹੜਾ ਬਾਰਡਰ ਤੋਂ ਪਾਸ ਸਾਡੇ ਕੋਲ ਸਰਸਾ ਦਾ ਜਿੱਦਾਂ ਬਾਰਡਰ ਲੱਗਦਾ ਹੈ ਸੋ ਐਸਡੀਐਸਪੀ ਐਸਐਸਪੀ ਸਰਸਾ ਡੀਸੀ ਸਰਸਾ ਉਹਨਾਂ ਤੇ ਉਹਨਾਂ ਦੇ ਸੰਘਿਆਨ ਚ ਵੀ ਬੜੇ ਸਾਰੇ ਤੱਤ ਜਿਹੜੇ ਨੇ ਅਸੀਂ ਲੈ ਕੇ ਆਏ ਆ ਤਾਂ ਕਿ ਸਾਡੀ ਕੋਆਰਡੀਨੇਸ਼ਨ ਬਣੀ ਰਵੇ ਉਸ ਤੋਂ ਇਲਾਵਾ ਇੰਟਰ ਸਟੇਟ ਛਾਕਾਸ ਜਿਹੜੇ ਸਾਡੇ ਨੇ ਉਹ ਐਕਟਿਵੇਟ ਰਹਿਣਗੇ तकरीबन ਜਿੰਨੇ ਵੀ ਸਾਡੇ ਨਾਕਾ ਪੁਆਇੰਟ ਨੇ ਉੱਥੇ ਸੀਸੀਟੀਵੀ ਦੀ ਕਵਰੇਜ ਰਹੂਗੀ ਤੇ ਫਲਾਈਂਗ ਸਕੁਐਡ ਵਗੈਰਾ ਐਕਟੀਵੇਟਡ ਰਹਣ ਗਿਆ ਤੇ ਪੂਰਾ ਜਿੰਨਾ ਵੀ ਸਾਡਾ ਪਾਰਲੀਮੈਂਟਰੀ ਹਲਕਾ ਹੈ ਉਹਦੀ ਹਰ ਇੱਕ ਗਤੀਵਿਧੀ ਦੇ ਉੱਤੇ ਸਾਡੀ ਬੜੀ ਪਹਿਨੀ ਨਜ਼ਰ ਚੋਣ ਜਾਤਾ ਜਿਹੜਾ ਹੈਗਾ ਲੱਗਿਆ ਹੈ ਜੀ ਜੇਕਰ ਕੋਈ ਲੰਘਣਾ ਕਰਦਾ ਤੁਹਾਡਾ ਸੰਪਰਕ ਇਸ ਤਰ੍ਹਾਂ ਕੀਤਾ ਜਾ ਸਕਦਾ ਚੋਣ ਦਾ ਹੱਤਾ ਦੇਖੋ ਜੀ ਸਭ ਤੋਂ ਪਹਿਲਾਂ ਜਿਹੜਾ ਕਮਿਸ਼ਨ ਨੇ ਇੱਕ ਵੋਟਰ ਹੈਲਪ ਲਾਈਨ ਸਟੈਬਲਿਸ਼ ਕੀਤੀ ਹੋਈ ਹੈ ਤੁਹਾਡੇ ਮਾਧਿਅਮ ਰਹੀ ਮੈਂ ਤੁਹਾਨੂੰ ਦੱਸਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੇਣੀ ਹੋਵੇ ਜਾਂ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੋਵੇ 1950 ਉਹਦਾ ਨੰਬਰ ਦੂਸਰੀ ਨੰਬਰ ਹੈ ਸਭ ਤੋਂ ਈਜ਼ੀ ਤਰੀਕਾ ਹੈਗਾ ਕਿ 1950 ਦੇ ਉੱਤੇ ਤੁਸੀਂ ਕੋਈ ਆ ਅਡੀ ਵੋਟ ਕਿਤੇ ਲੱਗੀ ਹੋਈ ਹੈ ਜਾਂ ਉਸ ਤੋਂ ਇਲਾਵਾ ਜੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਕੋਈ ਚੋਣ ਜਾਬਤੇ ਦੀ ਉਲੰਘਣਾ ਕਰ ਰਿਹਾ ਹੈ ਸੀਬਿਜ ਲਾਪ ਇੱਕ ਈਸੀਆਈ ਵੱਲੋਂ ਡਵੈਲਪ ਕੀਤੀ ਹੋਈ ਹੈ ਐਂਡਰੋਇਡ ਦੇ ਉੱਤੇ ਤੇ ਆਈਫੋਨ ਦੇ ਉੱਤੇ ਅਵੇਲੇਬਲ ਹੈ ਉਹਨੂੰ ਡਾਊਨਲੋਡ ਕਰੋ ਜਿੱਥੇ ਤੁਸੀਂ ਕੋਈ ਉਲੰਘਣਾ ਦੇਖਦੇ ਹੋ ਉੱਤੇ ਤੁਸੀਂ ਉਹਦੀ ਵੀਡੀਓ ਜਾਂ ਫੋਟੋਗ੍ਰਾਫਸ ਅਪਲੋਡ ਕਰੋ 100 ਮਿੰਟ ਦੇ ਉੱਤੇ ਉੱਤੇ ਕਾਰਵਾਈ ਠੀਕ ਹੈ ਥੈਂਕ ਯੂ ਜੀ ਇੱਕ ਮਿੰਟ ਸਰ ਪਲਾਨ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸਾਡੇ ਮਾਨਜੋਤ ਚੋਨ ਕਮਿਸ਼ਨ ਮਾਨਜੋਤ ਡੀਜੀਪੀ ਸਾਹਿਬ ਦੀ ਰਹਿਮਾਈ ਰੇਟ ਵੱਲ ਨਿਰਦੇਸ਼ਾ ਹੇਠ ਅਸੀਂ ਅੱਜ ਬਟਿੰਡਾ ਸ਼ਹਿਰ ਦੇ ਵਿੱਚ ਇਹ ਫਲੈਗਮਾਰ ਸ਼ੁਰੂ ਕਰ ਰਹੇ ਹਾਂ ਸਾਡੇ ਨਾਲ ਡੀਸੀ ਸਾਹਿਬ ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰ ਤੇ ਪੁਲਿਸ ਦੇ ਅਧਿਕਾਰੀ ਐਸਐਚਓ ਡੀਐਸਪੀ ਪੀਸੀਆਰ ਮੁਲਾਜ਼ਮ ਨੇ ਪੈਰਾ ਮਿਲਟਰੀ ਫੋਰਸੇ ਸਾਡੀ ਸੀਏਪੀਐਫ ਦੇ ਵੀ ਪਰਸਨਲ ਜਿਹੜੇ ਹੈਗੇ ਉਹ ਵੀ ਸਾਡੇ ਨਾਲ ਹੈਗੇ ਇਹਦੇ ਵਿੱਚ ਸਾਡਾ ਅੱਜ ਮਕਸਦ ਹੈ ਕਿ ਲੋਕਾਂ ਦੇ ਵਿੱਚ ਸਨਿਆ ਦਿੱਤਾ ਜਾਵੇ ਕਿ ਅਸੀਂ ਨਿਰਪੱਖ ਚੋਣ ਕਰਾਵਾਂਗੇ ਲਾ ਨਾ ਆਰਡਰ ਦੀ ਪਾਲਣਾ ਕਰਾਂਗੇ ਰੂਲ ਆਫ ਲਾ ਨੂੰ ਅਖੋਲਡ ਕਰਾਂਗੇ ਬਾਰਡਰ ਦੇ ਉੱਤੇ ਸਾਡੇ 9 ਪਰਮਨੈਂਟ ਨਾਕੇ ਇਸ ਵੇਲੇ ਚੱਲ ਰਹੇ ਹਨ ਤੇ ਅੱਗੇ ਨਾਕਿਆਂ ਦੀ ਸੰਖਿਆ ਹੋਰ ਵਧਾਈ ਜਾਏਗੀ ਇਹ ਹਾਈ ਟੈਕ ਨਾਕੇ ਨੇ ਸਾਰਿਆਂ ਤੇ ਕੈਮਰਾਜ਼ ਐਕਟਿਵ ਹੈਗੇ ਜਿਹੜੇ ਸਾਡੇ ਬਦਮਾਸ਼ ਟਾਈਪ ਦੇ ਐਲੀਮੈਂਟ ਹੈਗੇ ਉਹਨਾਂ ਦੀ ਜਾਣਕਾਰੀ ਅਸੀਂ ਆਪਣੇ ਬਾਰਡਰਿੰਗ ਰਾਜ ਦੇ ਬਾਰਡਰਿੰਗ ਜ਼ਿਲ੍ਹੇ ਦੇ ਨਾਲ ਸ਼ੇਅਰ ਕੀਤੀ ਹੈ ਤੇ ਉਹਨਾਂ ਦੀ ਜਾਣਕਾਰੀ ਅਸੀਂ ਲੈ ਲਈ ਹੈ ਪੀਓਜ਼ ਦੇ ਖਿਲਾਫ ਲਗਾਤਾਰ ਕਾਰਵਾਈ ਚੱਲ ਰਹੀ ਹੈ ਦਿੱਲੀ 4 ਤੋਂ 5 ਪੀਓ ਫੜੇ ਜਾ ਰਹੇ ਨੇ ਨਾਨ ਅਵੇਲੇਬਲ ਵਾਰੰਟ ਸਾਰੇ ਐਗਜ਼ੀਕਿਊਟ ਕੀਤੇ ਜਾ ਰਹੇ ਨੇ ਬਟਿੰਡਾ ਜ਼ਿਲ੍ਹੇ ਦਾ ਇਸ ਸਮੇਂ ਜਿਹੜਾ ਅਸਲਾ ਹੈ ਉਹ ਮੇਰੇ ਖਿਆਲ ਪੰਜਾਬ ਤੋਂ ਨੰਬਰ 1 ਤੇ ਜਮ੍ਹਾਂ ਕਰਾਉਣ ਦੇ ਵਿੱਚ ਸਾਡਾ ਨੰਬਰ ਚੱਲਦਾ ਹੈ ਤੇ ਮੋਰ ਦੈਨ 65% ਦੇ ਰੌਂਡ ਅਸੀਂ ਇਸਦਾ ਜਮ੍ਹਾਂ ਕਰਾ ਚੁੱਕੇ ਹਾਂ ਤੇ ਮੈਨੂੰ ਮੇਰੀ ਅਪੀਲ ਹੈ ਕਿ ਜਿੰਨਾ ਦਾ ਅਸਲਾ ਰਹਿੰਦਾ ਉਹ ਵੀ ਟਾਈਮ ਸਿਰ ਜਮ੍ਹਾਂ ਕਰਾ ਦੇ ਸਰ ਫੋਰਸ ਅਪਲਾਈ ਕੀਤੀ ਹੈ ਕਿੰਨੀ ਤੁਹਾਡੇ ਕੋਲ ਰਿਜ਼ਰਵ ਫੋਰਸ ਆਈ ਹੈ ਜੇਕਰ ਗੱਲ ਫੋਰਸ ਜੀ ਸਾਡੇ ਕੋਲ ਆਪਣੀ ਆਪ ਵੀ ਰਿਜ਼ਰਵਾਂ ਬਣਾਈਆਂ ਨੇ ਤੇ ਬਾਹਰੋਂ ਵੀ ਫੋਰਸ ਆ ਰਹੀ ਹੈ ਹਲੇ ਫੋਰਸ ਦਾ ਮੂਵਮੈਂਟ ਚੱਲ ਰਿਹਾ ਹੈ ਹੌਲੀ ਹੌਲੀ ਜਿੱਦਾਂ ਚੋਣ ਪਾਸ ਆਣਗੇ ਫੋਰ ਫੋਰਸ ਆਣਗੇ ਨਾਈਟ ਪੈਟੋਲਿੰਗ ਨਾਈਟ ਪੈਟੋਲਿੰਗ ਪੁਦੀ ਮੁਸਲਦੀਨ ਨਾਲ ਚੱਲ ਰਹੀ ਹੈ ਅਸੀਂ ਆਪ ਵੀ ਚੈਕਿੰਗ ਕਰਦੇ ਆ ਪਰਸੋ ਰਾਤ ਨੂੰ ਮੈਂ 1-2 ਵਜੇ ਤੱਕ ਨਾਲਾ ਕੇ ਚੈੱਕ ਕੀਤੇ ਤੇ ਅੱਗੇ ਵੀ ਅਸੀਂ ਜੁਆਇੰਟਲੀ ਵੀ ਚੈੱਕ ਕਰਦੇ ਰਵਾਂਗੇ ਸਾਡਾ ਪਲਾਨ ਹੈਗਾ ਸਾਡੇ ਆਫੀਸਰ ਨਾਈਟ ਚੈਕਿੰਗ ਅਲਪਦਸ ਤੁਰ ਜਾ ਰਹੇ ਸਰ ਬਾਕੀ ਦੇ ਆਸ-ਪਾਸ ਦੇ ਜ਼ਿਲ੍ਹੇ ਤੋਂ ਲਿਕਰ ਮਾਫੀਆ ਜਿਹੜਾ ਖਾਸ ਕਰਕੇ ਇਲੈਕਸ਼ਨ ਦੇ ਵਿੱਚ ਜਿਹੜਾ ਸਰਗਰਮ ਹੋ ਜਾਂਦਾ ਇਹਨੂੰ ਅਸੀਂ ਕਿਵੇਂ ਰੋਕਾਂਗੇ ਕਿਉਂਕਿ ਸਰ ਹਾਵਾਂ ਬਾਰਡਰ ਤੇ ਉੱਤੇ ਨਾਕੇ ਵੱਡੇ ਲੱਗੇ ਹੋਏ ਨੇ ਲੇਕਿਨ ਉਹ ਪੁਰਾਣੇ ਸਮੇਂ ਤੋਂ ਲੱਗੇ ਹੋਏ ਨੇ ਲੇਕਿਨ ਹੋਰ ਬਹੁਤ ਸਾਰੇ ਰਸਤੇ ਖਾਸ ਕਰਕੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਰਗਰਮ ਰਹਿੰਦਾ ਹੈ ਇਹ ਤੁਹਾਡਾ ਇਹ ਬੜਾ ਵੈਲਿਡ ਪੁਆਇੰਟ ਹੈ ਤੇ ਇਹਨੂੰ ਲੈ ਕੇ ਅਸੀਂ ਵੀ ਕਾਫੀ ਸਚੇਤ ਹੈਗੇ ਆ ਸਾਨੂੰ ਜ਼ੋਨ ਕਮਿਸ਼ਨ ਤੋਂ ਤੇ ਡੀਜੀ ਆਫਿਸ ਤੋਂ ਵੀ ਹਦਾਇਤਾਂ ਮਿਲੀਆਂ ਨੇ ਅਸੀਂ ਆਪਣਾ ਇੰਟੈਲੀਜੈਂਟ ਨੈਟਵਰਕ ਵੀ ਐਕਟੀਵੇਟ ਕਰ ਰਹੇ ਆ ਬਾਕੀ ਲੋਕਾਂ ਦੇ ਮਾਧਿਅਮ ਵਿੱਚ ਤੁਹਾਡੇ ਮਾਧਿਅਮ ਨਾਲ ਹੋਰ ਵੀ ਪਬਲਿਕ ਇਨਫੋਰਮੇਸ਼ਨ ਮਿਲਦੀ ਹੈ ਤੇ ਪੁਰਾਣੇ ਜਿਹੜੇ ਹਿਸਟਰੀ ਸ਼ੀਟਸ ਹੈਗੇ ਬੈਡ ਐਲੀਮੈਂਟ ਜਿਨ੍ਹਾਂ ਦੀ ਹਿਸਟਰੀ ਹੈਗੀ ਐਕਸਾਈਜ਼ ਆਫੈਂਸਸ ਦੀ ਉਹਨਾਂ ਤੇ ਵੀ ਅਸੀਂ ਨਿਗਾਹ ਰੱਖੀ ਕਰ ਰਹੇ ਹਾਂ ਥੈਂਕ ਯੂ ਥੈਂਕ ਯੂ